ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਸਾਜਨ ਦਿਵਸ ਨੂੰ ਸਮਰਪਿਤ ਮਹਾਨਗਰ ਕੀਰਤਨ ਪੰਜ ਮਈ ਦਿਨ ਐਤਵਾਰ ਨੂੰ ਹੋਣ ਜਾ ਰਹੇ ਹਨ, ਜੋ ਕਿ ਮਾਲਟਨ ਗੁਰਦੁਆਰਾ ਸਾਹਿਬ ਤੋਂ ਰੈਕਸਡੇਲ ਗੁਰਦੁਆਰਾ ਸਾਹਿਬ ਵਿਖੇ ਪਹੁੰਚਣਗੇ। ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਕੇਸਰੀ ਦੁਪੱਟੇ ਤੇ ਕੇਸਰੀ ਦਸਤਾਰਾਂ ਸਜਾ ਕੇ। ਦੂਸਰੀ ਬੇਨਤੀ ਇਹ ਸੀ ਕਿ ਵੀ ਐਤਕੀ ਰਸਤੇ ਵਿੱਚ ਟੈਂਟ ਬਿਨਾਂ ਪਰਮਿਟ ਤੋਂ ਨਹੀਂ ਲੱਗਣਗੇ। ਜੋ ਵੀ ਕੋਈ ਭੈਣ ਭਾਈ ਰਸਤੇ 'ਚ ਬਿਨਾਂ ਪਰਮਿਟ ਤੋਂ ਲਾਊਗਾ, ਉਹ ਉਹਨਾਂ ਨੂੰ ਬਕਾਇਦਾ ਟਿਕਟਾਂ ਇਸ਼ੂ ਹੋਣਗੀਆਂ। ਜੇ ਕਿਸੇ ਨੇ ਪਰਮਿਟ ਲੈਣਾ ਹੋਵੇ, ਮਾਲਟਨ ਗੁਰਦੁਆਰਾ ਸਾਹਿਬ ਤੋਂ ਲਿਆ ਜਾ ਸਕਦਾ ਜਾਂ ਰੈਕਸਡੇਲ ਗੁਰਦੁਆਰਾ ਸਾਹਿਬ ਤੋਂ ਲਿਆ ਜਾ ਸਕਦਾ। ਬਿਨਾਂ ਪਰਮਿਟ ਤੋਂ ਐਤਕੀ ਕੋਈ ਵੀ ਲੰਗਰ ਦੀ ਸੇਵਾ ਨਹੀਂ ਹੋਊਗੀ ਰਸਤੇ ਵਿੱਚ। ਜਿਹੜੇ ਇਸ ਗੁਰੂ ਘਰਾਂ ਵਿੱਚ ਵੀ ਜਿਹੜੇ ਲੱਗ ਰਹੇ ਹਨ ਟੈਂਟ, ਉਹ ਵੀ ਪ- ਸਾਰੇ ਪਰਮਿਟਾਂ ਦੇ ਨਾਲ ਹੀ ਲੱਗ ਰਹੇ ਹਨ। ਬਾਕੀ ਜੇ ਹੋਰ ਕੋਈ ਜਾਣਕਾਰੀ ਲਈ ਤੁਸੀਂ ਗੁਰਦੁਆਰਾ ਸਾਹਿਬਾਂ ਤੋਂ ਲਈ ਜਾ ਸਕਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਸਾਜਨ ਦਿਵਸ ਨੂੰ ਸਮਰਪਿਤ ਮਹਾਨਗਰ ਕੀਰਤਨ ਪੰਜ ਮਈ ਦਿਨ ਐਤਵਾਰ ਨੂੰ ਹੋਣ ਜਾ ਰਹੇ ਹਨ, ਜੋ ਕਿ ਮਾਲਟਨ ਗੁਰਦੁਆਰਾ ਸਾਹਿਬ ਤੋਂ ਰੈਕਸਡੇਲ ਗੁਰਦੁਆਰਾ ਸਾਹਿਬ ਵਿਖੇ ਪਹੁੰਚਣਗੇ। ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਕੇਸਰੀ ਦੁਪੱਟੇ ਤੇ ਕੇਸਰੀ ਦਸਤਾਰਾਂ ਸਜਾ ਕੇ। ਦੂਸਰੀ ਬੇਨਤੀ ਇਹ ਸੀ ਕਿ ਵੀ ਐਤਕੀ ਰਸਤੇ ਵਿੱਚ ਟੈਂਟ ਬਿਨਾਂ ਪਰਮਿਟ ਤੋਂ ਨਹੀਂ ਲੱਗਣਗੇ। ਜੋ ਵੀ ਕੋਈ ਭੈਣ ਭਾਈ ਰਸਤੇ 'ਚ ਬਿਨਾਂ ਪਰਮਿਟ ਤੋਂ ਲਾਊਗਾ, ਉਹ ਉਹਨਾਂ ਨੂੰ ਬਕਾਇਦਾ ਟਿਕਟਾਂ ਇਸ਼ੂ ਹੋਣਗੀਆਂ। ਜੇ ਕਿਸੇ ਨੇ ਪਰਮਿਟ ਲੈਣਾ ਹੋਵੇ, ਮਾਲਟਨ ਗੁਰਦੁਆਰਾ ਸਾਹਿਬ ਤੋਂ ਲਿਆ ਜਾ ਸਕਦਾ ਜਾਂ ਰੈਕਸਡੇਲ ਗੁਰਦੁਆਰਾ ਸਾਹਿਬ ਤੋਂ ਲਿਆ ਜਾ ਸਕਦਾ। ਬਿਨਾਂ ਪਰਮਿਟ ਤੋਂ ਐਤਕੀ ਕੋਈ ਵੀ ਲੰਗਰ ਦੀ ਸੇਵਾ ਨਹੀਂ ਹੋਊਗੀ ਰਸਤੇ ਵਿੱਚ। ਜਿਹੜੇ ਇਸ ਗੁਰੂ ਘਰਾਂ ਵਿੱਚ ਵੀ ਜਿਹੜੇ ਲੱਗ ਰਹੇ ਹਨ ਟੈਂਟ, ਉਹ ਵੀ ਪ- ਸਾਰੇ ਪਰਮਿਟਾਂ ਦੇ ਨਾਲ ਹੀ ਲੱਗ ਰਹੇ ਹਨ। ਬਾਕੀ ਜੇ ਹੋਰ ਕੋਈ ਜਾਣਕਾਰੀ ਲਈ ਤੁਸੀਂ ਗੁਰਦੁਆਰਾ ਸਾਹਿਬਾਂ ਤੋਂ ਲਈ ਜਾ ਸਕਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਸਾਜਨ ਦਿਵਸ ਨੂੰ ਸਮਰਪਿਤ ਮਹਾਨਗਰ ਕੀਰਤਨ ਪੰਜ ਮਈ ਦਿਨ ਐਤਵਾਰ ਨੂੰ ਹੋਣ ਜਾ ਰਹੇ ਹਨ, ਜੋ ਕਿ ਮਾਲਟਨ ਗੁਰਦੁਆਰਾ ਸਾਹਿਬ ਤੋਂ ਰੈਕਸਡੇਲ ਗੁਰਦੁਆਰਾ ਸਾਹਿਬ ਵਿਖੇ ਪਹੁੰਚਣਗੇ। ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਕੇਸਰੀ ਦੁਪੱਟੇ ਤੇ ਕੇਸਰੀ ਦਸਤਾਰਾਂ ਸਜਾ ਕੇ। ਦੂਸਰੀ ਬੇਨਤੀ ਇਹ ਸੀ ਕਿ ਵੀ ਐਤਕੀ ਰਸਤੇ ਵਿੱਚ ਟੈਂਟ ਬਿਨਾਂ ਪਰਮਿਟ ਤੋਂ ਨਹੀਂ ਲੱਗਣਗੇ। ਜੋ ਵੀ ਕੋਈ ਭੈਣ ਭਾਈ ਰਸਤੇ 'ਚ ਬਿਨਾਂ ਪਰਮਿਟ ਤੋਂ ਲਾਊਗਾ, ਉਹ ਉਹਨਾਂ ਨੂੰ ਬਕਾਇਦਾ ਟਿਕਟਾਂ ਇਸ਼ੂ ਹੋਣਗੀਆਂ। ਜੇ ਕਿਸੇ ਨੇ ਪਰਮਿਟ ਲੈਣਾ ਹੋਵੇ, ਮਾਲਟਨ ਗੁਰਦੁਆਰਾ ਸਾਹਿਬ ਤੋਂ ਲਿਆ ਜਾ ਸਕਦਾ ਜਾਂ ਰੈਕਸਡੇਲ ਗੁਰਦੁਆਰਾ ਸਾਹਿਬ ਤੋਂ ਲਿਆ ਜਾ ਸਕਦਾ। ਬਿਨਾਂ ਪਰਮਿਟ ਤੋਂ ਐਤਕੀ ਕੋਈ ਵੀ ਲੰਗਰ ਦੀ ਸੇਵਾ ਨਹੀਂ ਹੋਊਗੀ ਰਸਤੇ ਵਿੱਚ। ਜਿਹੜੇ ਇਸ ਗੁਰੂ ਘਰਾਂ ਵਿੱਚ ਵੀ ਜਿਹੜੇ ਲੱਗ ਰਹੇ ਹਨ ਟੈਂਟ, ਉਹ ਵੀ ਪ- ਸਾਰੇ ਪਰਮਿਟਾਂ ਦੇ ਨਾਲ ਹੀ ਲੱਗ ਰਹੇ ਹਨ। ਬਾਕੀ ਜੇ ਹੋਰ ਕੋਈ ਜਾਣਕਾਰੀ ਲਈ ਤੁਸੀਂ ਗੁਰਦੁਆਰਾ ਸਾਹਿਬਾਂ ਤੋਂ ਲਈ ਜਾ ਸਕਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਸਾਜਨ ਦਿਵਸ ਨੂੰ ਸਮਰਪਿਤ ਮਹਾਨਗਰ ਕੀਰਤਨ ਪੰਜ ਮਈ ਦਿਨ ਐਤਵਾਰ ਨੂੰ ਹੋਣ ਜਾ ਰਹੇ ਹਨ, ਜੋ ਕਿ ਮਾਲਟਨ ਗੁਰਦੁਆਰਾ ਸਾਹਿਬ ਤੋਂ ਰੈਕਸਡੇਲ ਗੁਰਦੁਆਰਾ ਸਾਹਿਬ ਵਿਖੇ ਪਹੁੰਚਣਗੇ। ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਕੇਸਰੀ ਦੁਪੱਟੇ ਤੇ ਕੇਸਰੀ ਦਸਤਾਰਾਂ ਸਜਾ ਕੇ। ਦੂਸਰੀ ਬੇਨਤੀ ਇਹ ਸੀ ਕਿ ਵੀ ਐਤਕੀ ਰਸਤੇ ਵਿੱਚ ਟੈਂਟ ਬਿਨਾਂ ਪਰਮਿਟ ਤੋਂ ਨਹੀਂ ਲੱਗਣਗੇ। ਜੋ ਵੀ ਕੋਈ ਭੈਣ ਭਾਈ ਰਸਤੇ 'ਚ ਬਿਨਾਂ ਪਰਮਿਟ ਤੋਂ ਲਾਊਗਾ, ਉਹ ਉਹਨਾਂ ਨੂੰ ਬਕਾਇਦਾ ਟਿਕਟਾਂ ਇਸ਼ੂ ਹੋਣਗੀਆਂ। ਜੇ ਕਿਸੇ ਨੇ ਪਰਮਿਟ ਲੈਣਾ ਹੋਵੇ, ਮਾਲਟਨ ਗੁਰਦੁਆਰਾ ਸਾਹਿਬ ਤੋਂ ਲਿਆ ਜਾ ਸਕਦਾ ਜਾਂ ਰੈਕਸਡੇਲ ਗੁਰਦੁਆਰਾ ਸਾਹਿਬ ਤੋਂ ਲਿਆ ਜਾ ਸਕਦਾ। ਬਿਨਾਂ ਪਰਮਿਟ ਤੋਂ ਐਤਕੀ ਕੋਈ ਵੀ ਲੰਗਰ ਦੀ ਸੇਵਾ ਨਹੀਂ ਹੋਊਗੀ ਰਸਤੇ ਵਿੱਚ। ਜਿਹੜੇ ਇਸ ਗੁਰੂ ਘਰਾਂ ਵਿੱਚ ਵੀ ਜਿਹੜੇ ਲੱਗ ਰਹੇ ਹਨ ਟੈਂਟ, ਉਹ ਵੀ ਪ- ਸਾਰੇ ਪਰਮਿਟਾਂ ਦੇ ਨਾਲ ਹੀ ਲੱਗ ਰਹੇ ਹਨ। ਬਾਕੀ ਜੇ ਹੋਰ ਕੋਈ ਜਾਣਕਾਰੀ ਲਈ ਤੁਸੀਂ ਗੁਰਦੁਆਰਾ ਸਾਹਿਬਾਂ ਤੋਂ ਲਈ ਜਾ ਸਕਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।